ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਢੋਲ ਵੱਜਦੇ ਜ਼ਰੂਰ ਵੇਖ ਰਹੇ ਹੋ ਤੁਸੀਂ ਤੇ ਇਹ ਢੋਲ ਖੁਸ਼ੀ ਦੇ ਵਿੱਚ ਵੱਜੇ ਨੇ, ਕਿਉਂਕਿ ਇੱਕ ਟਰੱਕ Driver ਦੀ 10 ਕਰੋੜ ਰੁਪਏ ਦੀ ਲਾਟਰੀ ਲੱਗੀ ਹੈ ਅਤੇ ਇਹ ਟਰੱਕ Driver ਨੇ ਲੋਟਰੀ ਦਾ ਟਿਕਟ Ropar ਤੋਂ ਖਰੀਦਿਆ ਸੀ ਅਤੇ ਅੱਜ ਖੁਸ਼ੀ ਦੇ ਵਿੱਚ ਟਰੱਕ Driver ਦੇ ਪਰਿਵਾਰ ਵੱਲੋਂ ਖੁਸ਼ੀ ਜ਼ਾਹਿਰ ਕਰਦੇ ਹੋਏ ਦੀਵਾਲੀ ਵਰਗਾ ਤਿਉਹਾਰ ਮਨਾਇਆ ਗਿਆ, ਕਿਉਂਕਿ ਘਰ ਦੇ ਵਿੱਚ ਗਰੀਬੀ ਸੀ ਅਤੇ ਹੁਣ ਇਹ 10 ਕਰੋੜ ਰੁਪਏ ਦੇ ਨਾਲ ਗਰੀਬੀ ਦੂਰ ਹੋ ਜਾਵੇਗੀ। ਕੀ ਕਹਿਣਾ ਇਸ ਮੌਕੇ ਤੇ ਟਰੱਕ Driver ਦਾ, ਲਾਟਰੀ ਵਿਕਰੇਤਾ ਦਾ ਅਤੇ ਉੱਥੇ ਪਹੁੰਚੇ ਹੋਏ ਹੋਰ ਲੋਕਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਖੁਸ਼ ਹੈ ਜੀ।
ਕਿਹੜੇ ਕਿਹੜੇ ਇਲਾਕੇ ਦੇ?
ਕਿਹੜੇ ਪਿੰਡ ਤੋਂ ਆ ਜੀ?
ਪਿੰਡ ਬੜਵਾ ਜੀ।
ਕਦੋਂ ਖਰੀਦੀ ਸੀ ਲੈਟਰੀ?
ਕਦੋਂ ਖਰੀਦੀ ਸੀ ਲੈਟਰੀ?
ਇਹ ਅਸੀਂ ਖਰੀਦੀ ਸੀ 12 ਤਰੀਕ ਨੂੰ।
ਅਸ਼ੋਕਾ ਲੋਟਰੀ ਵਾਲਿਆਂ ਕੋਲ।
ਅਸ਼ੋਕਾ ਲੋਟਰੀ ਵਾਲਿਆਂ ਤੋਂ।
ਅੱਛਾ, ਪਹਿਲਾਂ ਵੀ ਲੈਟਰੀ ਪਾਉਂਦੇ ਸੀ?
ਪਹਿਲਾਂ ਪਾਉਂਦੇ ਆ ਜੀ।
ਅੱਛਾ, ਪਹਿਲਾਂ ਪਾਉਂਦੇ ਸੀਗੇ।
ਹਾਂ।
ਤੇ ਇਸ ਵਾਰੀ ਤੁਹਾਡੀ ਟਿਕਟ ਲੱਗੀ ਹੈ?
ਹਾਂਜੀ।
ਤੇ ਕਿਸ ਤਰ੍ਹਾਂ ਦਾ ਘਰ 'ਚ ਕੀ ਕੰਮ ਕਾਰ ਕਰਦੇ ਸੀ?
ਕੀ ਕੰਮ ਕਰਦੇ ਤੁਸੀਂ?
ਡਰਾਈਵਰੀ ਕਰਦੇ ਆ।
ਡਰਾਈਵਰੀ ਕਰਦੇ ਆ। ਕਿਆ ਸੋਚ ਕੇ ਲੈਟਰੀ ਪਾਈ ਸੀ? ਕੋਈ ਲੋੜ ਸੀ ਘਰ ਦੇ ਵਿੱਚ ਪੈਸੇ ਦੀ?
ਲੋੜ ਤਾਂ ਜੀ ਹਰ ਟਾਈਮ ਹੁੰਦੀ ਪੈਸੇ ਦੀ। ਪੈਸੇ ਦੀ ਲੋੜ ਕਿਹਨੂੰ ਨਹੀਂ ਹੁੰਦੀ?
ਅੱਛਾ, ਹੁਣ ਪੂਰੀ ਹੋ ਗਈ ਨਾ?
ਥੋੜ੍ਹੀ ਜਿਹੀ ਤਾਂ ਕਰਜ਼ੇ ਕੁਰਜ਼ੇ ਦੇ ਆਉਣੇ ਆ।
ਅੱਛਾ, ਕਰਜ਼ੇ ਹੈਗੇ? ਪੂਰੀ ਹੈ ਜੀ। ਅੱਛਾ, ਪੂਰੀ ਹੈ। ਚਲੋ।
ਤੁਹਾਨੂੰ ਖੁਸ਼ੀ ਹੈ ਸਾਰੇ ਪਰਿਵਾਰ ਨੂੰ?
ਹਾਂਜੀ, ਸਾਨੂੰ ਖੁਸ਼ੀ ਹੈ ਜੀ।
ਸਿੰਘ ਹੈ ਜੀ, ਮੇਰਾ ਪਿੰਡ ਬੜਵਾ ਹੈ ਤੇ ਜੀ ਲਾਈਟਰੀ ਲੱਗੀ ਤਾਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ। ਪਹਿਲਾਂ ਯਕੀਨ ਨਹੀਂ ਹੋਇਆ ਸੀ ਕਿ ਸਾਡੀ ਲੈਟਰੀ ਲੱਗ ਗਈ ਜੀ। ਹਾਂਜੀ, ਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਹਰੇਕ ਨੂੰ ਇੱਕ ਬੰਪਰ ਤਾਂ ਪਾਉਣਾ ਹੀ ਚਾਹੀਦਾ ਜੀ। 500 ਰੁਪਏ ਵਿੱਚ ਦੇਖੋ ਇੰਨਾ ਵੱਡਾ ਇਨਾਮ ਨਿਕਲ ਜਾਂਦਾ ਤਾਂ ਬਹੁਤ ਵਧੀਆ ਜੀ। ਬਸ ਕੀ ਕਹਿ ਸਕਦੇ ਜੀ, ਬਸ ਖੁਸ਼ੀ ਇੰਨੀ ਹੋਈ ਵੀ ਕੀ ਕਹਿ ਦਈਏ ਜੀ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਕਹਿਣਾ ਚਾਹੁੰਦਾ ਜੀ, ਅਸ਼ੋਕਾ ਲੋਟਰੀ ਏਜੰਸੀ ਤੋਂ ਜੀ ਮੈਂ ਉਹਨਾਂ ਦੇ ਅੱਗੇ ਓਨਰ ਉਹਨਾਂ ਹੈ ਜੀ ਲੱਕੀ ਜੀ, ਉਹਨਾਂ ਕੋਲ ਤੇ ਮੈਂ ਟਿਕਟ ਲਈ ਜੀ। ਨੂਰਪੁਰ ਬੇਦੀ ਉਹਨਾਂ ਦਾ ਸ਼ੁਕਲਾ ਜੀ ਇੱਕ ਉਹਨਾਂ ਦਾ ਅੱਗੇ ਬੰਦਾ ਸੀਗਾ, ਉਹਨਾਂ ਕੋਲ ਤੇ ਅਸੀਂ ਟਿਕਟ ਲਈ ਜੀ ਨੂਰਪੁਰ ਬੇਦੀ ਤੋਂ ਜੀ। ਹਾਂਜੀ, ਤੇ ਅਸ਼ੋਕਾ ਲੈਟਰੀ ਏਜੰਸੀ ਵਾਲੇ ਹਾਂਜੀ, ਜੋ ਅਸਲੀ ਓਨਰ ਹੈ ਜੀ। ਉਹਨਾਂ ਨੂੰ ਵੀ ਵਧਾਈਆਂ ਜੀ, ਸਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ ਜੀ।
ਕੀ ਕਰੋਗੇ ਜੀ ਹੁਣ?
ਹੁਣ ਜੀ ਅੱਗੇ ਬਸ ਆਪਣੀ ਲਾਈਫ ਅੱਛੀ ਕਰਾਂਗੇ ਜੀ ਬਸ, ਤੇ ਵੱਧ ਤੋਂ ਵੱਧ ਉਸ ਪੈਸੇ ਨੂੰ ਵਧਾਉਣੇ ਦੀ ਕੋਸ਼ਿਸ਼ ਕਰਾਂਗੇ ਜੀ, ਤੇ ਆਪਣਾ ਇਲਾਜ ਵੀ ਕਰਾਵਾਂਗੇ ਤੇ ਲੋੜਵੰਦਾਂ ਦੀ ਅਸੀਂ ਸੇਵਾ ਵੀ ਕਰਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ ਜੀ ਲੋੜਵੰਦਾਂ ਦੀ। ਤੇ ਜਿਵੇਂ ਘਰ ਦੇ ਕਹਿੰਦੇ ਹੁੰਦੇ, ਸਿਆਣੇ ਕਹਿੰਦੇ ਹੁੰਦੇ, ਜਦੋਂ ਬਜ਼ੁਰਗਾਂ ਦੇ ਕਹਿੰਦੇ ਲੰਗਰ ਲਾਇਆ ਕਰੋ, ਉਹ ਵੀ ਕਰਿਆ ਕਰਾਂਗੇ ਜੀ ਹਰ ਟਾਈਮ, ਟਾਈਮ ਟੂ ਟਾਈਮ। ਹਾਂਜੀ।